ਰੁਖ ਕਰਾਂਗੇ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਤਿੰਨ ਡਾਕਟਰ ਕਰੋਨਾ ਪੋਜ਼ਿਟਿਵ ਪਾਏ ਗਏ ਨੇ। ਸਰਕਾਰੀ ਮੈਡੀਕਲ ਕਾਲਜ ਦੇ ਤਿੰਨ ਜੂਨੀਅਰ ਡਾਕਟਰ ਕਰੋਨਾ ਪੋਜ਼ਿਟਿਵ ਪਾਏ ਗਏ ਨੇ। ਤਿੰਨਾਂ ਡਾਕਟਰਾਂ ਨੂੰ ਹੋਮ ਆਈਸੋਲੇਟ ਕਰ ਦਿੱਤਾ ਗਿਆ ਹੈ। ਤਿੰਨਾਂ ਡਾਕਟਰਾਂ ਦੀ ਹਾਲਤ ਬਿਲਕੁਲ ਠੀਕ ਦੱਸੀ ਜਾ ਰਹੀ ਹੈ। ਤਾਂ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਕਿ ਇੱਥੇ ਕਿ ਤਿੰਨ ਡਾਕਟਰਾਂ ਦੀ ਕਰੋਨਾ ਰਿਪੋਰਟ ਪੋਜ਼ਿਟਿਵ ਪਾਈ ਗਈ ਹੈ। ਸਰਕਾਰੀ ਮੈਡੀਕਲ ਕਾਲਜ ਦੇ ਇਹ ਤਿੰਨ ਜੂਨੀਅਰ ਡਾਕਟਰ ਦੱਸੇ ਜਾ ਰਹੇ ਨੇ। ਆ ਤਿੰਨਾਂ ਡਾਕਟਰਾਂ ਨੂੰ ਫਿਲਹਾਲ ਹੋਮ ਆਈਸੋਲੇਟ ਕੀਤਾ ਗਿਆ। ਤਿੰਨਾਂ ਡਾਕਟਰਾਂ ਦੀ ਹਾਲਤ ਬਿਲਕੁਲ ਠੀਕ ਦੱਸੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਤਿੰਨ ਡਾਕਟਰ ਕਰੋਨਾ ਪੋਜ਼ਿਟਿਵ ਪਾਏ ਗਏ ਨੇ, ਕੀ ਕੋਈ ਜਾਣਕਾਰੀ?
ਜੀ ਪਰਮਿੰਦਰ, ਬਿਲਕੁਲ ਅੰਮ੍ਰਿਤਸਰ ਦੇ ਸਰਕਾਰੀ ਮੈਡੀਕਲ ਕਾਲਜ ਦੇ ਤਿੰਨ ਜੂਨੀਅਰ ਡਾਕਟਰ ਜਿਹੜੇ ਕਰੋਨਾ ਪੋਜ਼ਿਟਿਵ ਪਾਏ ਗਏ ਆ ਤੇ ਅੰਮ੍ਰਿਤਸਰ ਦੇ ਕੋਵਿਡ ਦੇ ਕੋਵਿਡ ਦੇ ਲਈ ਵੇਰੀਐਂਟ ਜੇਨ ਜਿਹੜਾ ਇੱਕ ਦੇ ਤਿੰਨ ਮਾਮਲੇ ਜਿਹੜੇ ਸਾਹਮਣੇ ਆਏ ਆ, ਜਿਸ ਤੋਂ ਬਾਅਦ ਤਿੰਨਾਂ ਡਾਕਟਰਾਂ ਨੂੰ ਹੋਮ ਆਈਸੋਲੇਟ ਕਰ ਦਿੱਤਾ ਗਿਆ ਤੇ ਤਿੰਨਾਂ ਦੀ ਹਾਲਤ ਬਿਲਕੁਲ ਹੁਣ ਠੀਕ ਦੱਸੀ ਜਾ ਰਹੀ ਹੈ। ਹਾਲਾਂਕਿ ਜਿਹੜੇ ਇਹ ਤਿੰਨ ਕੋਵਿਡ ਦੇ ਮਾਮਲੇ ਸਾਹਮਣੇ ਆਏ, ਇਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਡਿਪਾਰਟਮੈਂਟ ਦੁਆਰਾ ਲੋਕਾਂ ਨੂੰ ਐਡਵਾਈਜ਼ਰੀ ਜ਼ਰੂਰ ਜਾਰੀ ਕੀਤੀ ਗਈ ਹੈ ਕਿ ਭੀੜ ਭਾੜ ਵਾਲੇ ਏਰੀਏ ਦੇ ਵਿੱਚ ਅਗਰ ਜਾਣਾ ਤੇ ਇਲਾਕੇ ਦੇ ਵਿੱਚ ਮਾਸਕ ਪਾ ਕੇ ਜ਼ਰੂਰ ਜਾਇਆ ਜਾਏ ਤੇ ਨਾਲ ਹੀ ਅਗਰ ਖਾਂਸੀ, ਜ਼ੁਕਾਮ, ਬੁਖਾਰ ਦੀ ਸ਼ਿਕਾਇਤ ਆਉਂਦੀ ਹੈ ਤੇ ਤੁਰੰਤ ਡਾਕਟਰ ਨਾਲ ਸੰਪਰਕ ਕੀਤਾ ਜਾਏ। ਲੇਕਿਨ ਇਹ ਮਾਮਲੇ ਸਾਹਮਣੇ ਆਉਣ ਤੋਂ ਬਾਅਦ ਇੱਕ ਡਰ ਦਾ ਮਾਹੌਲ ਜ਼ਰੂਰ ਹੈ, ਕਿਉਂਕਿ ਜਿਹੜੇ ਤਿੰਨ ਮਾਮਲੇ ਸਾਹਮਣੇ ਆਏ ਉਹ ਤਿੰਨੋਂ ਜੂਨੀਅਰ ਡਾਕਟਰ ਹੈ ਜਿਹੜੇ ਸਰਕਾਰੀ ਮੈਡੀਕਲ ਕਾਲਜ ਦੇ ਵਿੱਚ ਕੰਮ ਕਰ ਰਹੇ ਸੀ। ਪਰਮਿੰਦਰ।
ਹਾਂ ਠੀਕ ਹੈ ਅਮਿਤ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਅੰਮ੍ਰਿਤਸਰ ਦੇ ਵਿੱਚ ਤਿੰਨ ਡਾਕਟਰ ਕਰੋਨਾ ਪੋਜ਼ਿਟਿਵ ਪਾਏ ਗਏ ਨੇ। ਸਰਕਾਰੀ ਮੈਡੀਕਲ ਕਾਲਜ ਦੇ ਤਿੰਨ ਜੂਨੀਅਰ ਡਾਕਟਰ ਦੱਸੇ ਜਾ ਰਹੇ ਨੇ। ਤਾਂ ਕਰੋਨਾ ਰਿਪੋਰਟ ਪੋਜ਼ਿਟਿਵ ਆਉਣ ਦੇ ਬਾਅਦ ਉਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ। ਹਾਲਾਂਕਿ ਤਿੰਨਾਂ ਡਾਕਟਰਾਂ ਦੀ ਹਾਲਤ ਬਿਲਕੁਲ ਠੀਕ ਦੱਸੀ ਜਾ ਰਹੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਹਿਮਾਚਲ ਦੇ ਮੰਡੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ। ਪਟੜੀ ਘਾਟ ਦੇ ਵਿੱਚ ਖੱਡ ਦੇ ਵਿੱਚ ਡਿੱਗੀ ਹੈ ਬੱਸ। ਹਾਦਸੇ ਦੇ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਬੱਸ ਹੇਠਾਂ ਦੋ ਤਿੰਨ ਲੋਕਾਂ ਦੇ ਦੱਬੇ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਬਚਾਅ ਤੇ ਰਾਹਤ ਕਾਰਜ ਲਗਾਤਾਰ ਜਾਰੀ ਹੈ। ਜਾਹੂ ਤੋਂ ਮੰਡੀ ਜਾ ਰਹੀ ਸੀ ਇਹ ਨਿੱਜੀ ਬੱਸ, ਜੋ ਕਿ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਈ। ਮੰਡੀ ਦੇ ਵਿੱਚ ਇਹ ਵੱਡਾ ਹਾਦਸਾ ਵਾਪਰ ਗਿਆ। ਪਟੜੀ ਘਾਟ ਖੱਡ ਦੇ ਵਿੱਚ ਬੱਸ ਜਾ ਡਿੱਗਦੀ ਹੈ। ਆ ਮੌਕੇ ਦੀਆਂ ਉਸ ਜਗ੍ਹਾ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿੱਥੇ ਕਿ ਪੂਰਾ ਹਾਦਸਾ ਵਾਪਰਿਆ। ਹਾਦਸੇ ਦੇ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਬੱਸ ਹੇਠਾਂ ਦੋ ਤੋਂ ਤਿੰਨ ਲੋਕਾਂ ਦੇ ਦੱਬੇ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਆ ਤਾਂ ਬਚਾਅ ਤੇ ਰਾਹਤ ਕਾਰਜ ਮੌਕੇ ਤੇ ਲਗਾਤਾਰ ਜਾਰੀ ਹੈ। ਪ੍ਰਸ਼ਾਸਨ ਦੀਆਂ ਹੋਰ ਵੱਖ-ਵੱਖ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਆ ਤੁਹਾਨੂੰ ਉਸੇ ਹੀ ਬੱਸ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜੋ ਕਿ ਪਟੜੀ ਘਾਟ ਖੱਡ ਦੇ ਵਿੱਚ ਅਚਾਨਕ ਜਾ ਡਿੱਗਦੀ ਹੈ ਅਤੇ ਇਸ ਹਾਦਸੇ ਦੇ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਆ ਦਰਅਸਲ ਜਦੋਂ ਬੱਸ ਜਾਹੂ ਤੋਂ ਮੰਡੀ ਜਾ ਰਹੀ ਸੀ ਤਾਂ ਰਾਹ ਦੇ ਵਿੱਚ ਮੰਡੀ ਦੇ ਵਿੱਚ ਹਾਦਸਾ ਵਾਪਰ ਜਾਂਦਾ ਹੈ। ਜਦੋਂ ਡੂੰਘੀ ਖੱਡ ਦੇ ਵਿੱਚ ਬੱਸ ਜਾ ਡਿੱਗੀ, ਉਸ ਦੇ ਬਾਅਦ ਜਾਣਕਾਰੀ ਪੁਲਿਸ ਦੇ ਕੋਲ ਪਹੁੰਚਾਈ ਗਈ। ਪੁਲਿਸ ਮੌਕੇ ਤੇ ਪਹੁੰਚੀ, ਵੱਖ-ਵੱਖ ਰਾਹਤ ਟੀਮਾਂ ਮੌਕੇ ਤੇ ਪਹੁੰਚੀਆਂ ਨੇ, ਤਾਂ ਮੌਕੇ ਤੇ ਰਾਹਤ ਤੇ ਬਚਾਅ ਕਾਰਜ ਚਲਾਇਆ ਜਾ ਰਿਹਾ ਹੈ। ਆ ਤੁਹਾਨੂੰ ਉਸ ਬੱਸ ਦੀਆਂ ਤਸਵੀਰਾਂ ਵੀ ਵਿਖਾ ਰਹੇ ਹਾਂ, ਕਿਉਂਕਿ ਖੱਡ ਦੇ ਵਿੱਚ ਬੱਸ ਡਿੱਗਣ ਦੇ ਨਾਲ ਕਾਫੀ ਬੱਸ ਨੁਕਸਾਨੀ ਹੋਈ ਵੀ ਨਜ਼ਰ ਆ ਰਹੀ ਹੈ ਤੇ ਹਾਦਸੇ ਦੇ ਵਿੱਚ ਪੰਦਰਾਂ ਤੋਂ ਵੀਹ ਲੋਕ ਜੋ ਜ਼ਖਮੀ ਦੱਸੇ ਜਾ ਰਹੇ ਨੇ। ਉੱਥੇ ਬੱਸ ਹੇਠਾਂ ਦੋ ਤੋਂ ਤਿੰਨ ਲੋਕਾਂ ਦੇ ਦੱਬੇ ਹੋਣ ਦੀ ਵੀ ਫਿਲਹਾਲ ਸੰਭਾਵਨਾ ਜਤਾਈ ਜਾ ਰਹੀ ਹੈ, ਜਿਹਨਾਂ ਨੂੰ ਕਿ ਲਗਾਤਾਰ ਬਾਹਰ ਕੱਢਣ ਦੀਆਂ ਵੀ ਆ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਆ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਬੱਸ ਦੀਆਂ ਹੋਰ ਸਵਾਰੀਆਂ ਵੀ ਉਹਨਾਂ ਨੂੰ ਕੱਢਿਆ ਗਿਆ ਉਹ ਵੀ ਨਜ਼ਰ ਆ ਰਹੀਆਂ ਨੇ। ਹੋਰ ਸਥਾਨਕ ਵਾਸੀ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਅਤੇ ਵੱਖ-ਵੱਖ ਪ੍ਰਸ਼ਾਸਨ ਦੀਆਂ ਟੀਮਾਂ ਦੇ ਵੱਲੋਂ ਬਚਾਅ ਤੇ ਰਾਹਤ ਕਾਰਜ ਲਗਾਤਾਰ ਚਲਾਇਆ ਜਾ ਰਿਹਾ ਹੈ, ਜੋ ਕਿ ਬੱਸ ਪਟੜੀ ਘਾਟ ਖੱਡ ਦੇ ਵਿੱਚ ਅਚਾਨਕ ਜਾ ਡਿੱਗਦੀ ਹੈ ਤਾਂ ਉਸ ਦੇ ਬਾਅਦ ਰਾਹਤ ਤੇ ਬਚਾਅ ਕਾਰਜ ਮੌਕੇ ਤੇ ਚਲਾਇਆ ਜਾ ਰਿਹਾ। ਪੰਦਰਾਂ ਤੋਂ ਵੀਹ ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆ ਰਹੀ ਹੈ।
ਆਉਣੇ ਲੱਗੇ ਆਉਣ ਲੱਗੇ ਬੋਲਤੇ ਤੇ ਨਾ ਸਲਿੰਗ ਲੈਣੇ ਆਓ ਮੈਂ ਲਿਆ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਵਰਿੰਦਰ ਭਾਰਦਵਾਜ ਜੁੜ ਚੁੱਕੇ ਨੇ। ਵਰਿੰਦਰ, ਮੌਕੇ ਦੀ ਕੀ ਕੋਈ ਜਾਣਕਾਰੀ, ਆ ਕਿੰਨੀਆਂ ਸਵਾਰੀਆਂ ਬੱਸ ਦੇ ਵਿੱਚ ਸਵਾਰ ਸਨ, ਕਿੰਨੇ ਲੋਕ ਜ਼ਖਮੀ ਹੋਏ ਨੇ?
देखिए परमिंदर, अभी तकरीबन आधा घंटा पहले की ये बात है जब एक प्राइवेट बस से जाहू से कलखर की तरफ आ रही थी और पटड़ी घाट एक स्टेशन आता है जहां पर ये बस अनियंत्रित होकर जो है वो खाई में गिर गई। गनीमत यही रही कि ज्यादा गहरी खाई में बस नहीं गिरी है, सड़क से कुछ ही दूरी पर जो है वो बस लुढ़क कर वहां पर अटक गई है। इस बस में जो हमें प्रारंभिक तौर पर जानकारी मिली है कि बीस से पच्चीस लोग इसमें सवार थे, जिसमें से अधिकतर लोगों को रेस्क्यू करके निकाल दिया गया है और गंभीर अवस्था में उन्हें मेडिकल कॉलेज नेरचौक रेफर कर दिया गया उपचार के लिए। ऐसा अभी बताया जा रहा है कि बस के नीचे दो से तीन लोगों के दबे होने की आशंका है और इसके लिए वहां पर क्रेन जो है वो मौके पर मंगवाई गई है। क्रेन के आते ही जब उसकी मदद से इस बस को हटाया जाएगा तो ही फिर स्थिति जो है वो स्पष्ट हो पाएगी। सरकाघाट थाना जो पुलिस की टीम है वो मौके पर पहुंच चुकी है, डी एस पी सरकाघाट वो भी मौके पर पहुंचने वाले हैं और यहाँ पर जो है वो राहत और बचाव कार्य का जो है वो जायजा ले जा रहे हैं।
ਜੀ
बड़ी बात यह भी है कि यहाँ पर लगातार बारिश हो रही है, जिस कारण जो है राहत और बचाव कार्य में थोड़ी ज्यादा दिक्कत भी आ रही है। जी परमजीत।
ਆ ਵਰਿੰਦਰ, ਜੋ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ, ਜ਼ਿਆਦਾ ਗੰਭੀਰ ਜ਼ਖਮੀ ਤਾਂ ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਕਿਸੇ ਤਰੀਕੇ ਦਾ ਹੋਇਆ?
देखिए, अभी तक किसी प्रकार के जानी नुकसान की खबर नहीं है, लेकिन जो सवारियां बचाई गई हैं, जो बची हुई हैं, उनमें से तकरीबन पांच से दस यात्री ऐसे हैं जिन्हें काफी गंभीर चोटें आई हैं और उन्हें उपचार के लिए मेडिकल कॉलेज नेरचौक भेज दिया गया है। जी।
ਆ ਠੀਕ ਹੈ ਵਰਿੰਦਰ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਹਿਮਾਚਲ ਦੇ ਮੰਡੀ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਅਚਾਨਕ ਬੱਸ ਪਟੜੀ ਘਾਟ ਖੱਡ ਦੇ ਵਿੱਚ ਜਾ ਡਿੱਗੀ। ਹਾਦਸੇ ਦੇ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਹੈ ਕਿ ਉਹਨਾਂ ਨੂੰ ਕਿ ਇਲਾਜ ਦੇ ਲਈ ਹਸਪੀਟਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਤੇ ਉੱਥੇ ਬੱਸ ਦੇ ਹੇਠਾਂ ਦੋ ਤੋਂ ਤਿੰਨ ਲੋਕਾਂ ਦੇ ਦੱਬੇ ਹੋਣ ਦੀ ਵੀ ਸੰਭਾਵਨਾ ਹੈ, ਉਹਨਾਂ ਨੂੰ ਕਿ ਲਗਾਤਾਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਬਠਿੰਡਾ ਪੁਲਿਸ ਦਾ ਇੱਕ ਹੋਰ ਮੁਲਜ਼ਮ ਖਿਲਾਫ ਲੁੱਕਆਊਟ ਨੋਟਿਸ, ਤਰਨਤਾਰਨ ਦੇ ਰਣਜੀਤ ਸਿੰਘ ਦੇ ਖਿਲਾਫ ਦਰਅਸਲ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਮਹਿਰੋਂ ਦੇ ਖਿਲਾਫ ਇਹ ਨੋਟਿਸ ਜਾਰੀ ਕੀਤਾ ਗਿਆ ਸੀ, ਪਰ ਕਤਲ ਵਾਲੀ ਰਾਤ ਨੂੰ ਦੁਬਈ ਚਲਾ ਗਿਆ ਸੀ, ਦੁਬਈ ਫਰਾਰ ਹੋ ਗਿਆ ਸੀ ਅੰਮ੍ਰਿਤਪਾਲ ਮਹਿਰੋਂ, ਜੋ ਕਿ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਹਾਲਾਂਕਿ ਇਸ ਕੇਸ ਦੇ ਵਿੱਚ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਤਾਂ ਇਸੇ ਨੂੰ ਲੈ ਕੇ ਹੁਣ ਇੱਕ ਹੋਰ ਮੁਲਜ਼ਮ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜ ਚੁੱਕੇ ਨੇ। ਆ ਸੂਰਜ, ਇੱਕ ਹੋਰ ਮੁਲਜ਼ਮ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕੀਤਾ ਗਿਆ, ਉਸ ਮੁਲਜ਼ਮ ਬਾਰੇ ਕੀ ਕੋਈ ਜਾਣਕਾਰੀ ਹੈ ਕਿ ਸਿੱਧੇ ਤੌਰ ਤੇ ਕਤਲ ਕੇਸ ਦੇ ਵਿੱਚ ਉਸ ਦੀ ਭੂਮਿਕਾ ਹੈ?
ਬਿਲਕੁਲ, ਕਮਲ ਕੌਰ ਭਾਬੀ ਕਤਲ ਮਾਮਲੇ ਦੇ ਵਿੱਚ ਵੱਡੀ ਅਪਡੇਟ ਇਹ ਹੈ ਕਿ ਪੁਲਿਸ ਨੇ ਇੱਕ ਹੋਰ ਆਦਮੀ ਦੇ ਖਿਲਾਫ ਲੁੱਕ ਆਊਟ ਨੋਟਿਸ ਜਿਹੜਾ ਜਾਰੀ ਕੀਤਾ ਹੈ। ਇਸ ਦਾ ਨਾਮ ਰਣਜੀਤ ਸਿੰਘ, ਜ਼ਿਲ੍ਹਾ ਤਰਨਤਾਰਨ ਦਾ ਦੱਸ ਰਹੇ ਨੇ। ਇਹ ਵੀ ਕਿਤੇ ਨਾ ਕਿਤੇ ਇਸ ਕਤਲ ਵਾਲੇ ਮਾਮਲੇ ਦੇ ਵਿੱਚ ਸਸਪੈਕਟਡ ਹੈ। ਸਿੱਧੇ ਤੌਰ ਤੇ ਨਾ ਇਸ ਦਾ ਆਪਾਂ ਹਜੇ ਤੱਕ ਨਹੀਂ ਕਹਿ ਸਕਦੇ, ਕਿਉਂਕਿ ਦੋ ਹੋਰ ਲੋਕਾਂ ਨੂੰ ਜਿਹੜਾ ਇਸ ਮਾਮਲੇ 'ਚ ਨਾਮਜ਼ਦ ਕੀਤਾ ਸੀ। ਪਹਿਲਾਂ ਤਿੰਨ ਲੋਕਾਂ ਦਾ ਇਸ ਮਾਮਲੇ 'ਚ ਨਾਮਜ਼ਦ ਕੀਤਾ ਜਾਂਦਾ ਤੇ ਦੋ ਹੋਰ ਸੰਦਿਗਧ ਨੇ ਜਿਹੜੇ ਇਸ ਮਾਮਲੇ ਵਿੱਚ ਨਾਮਜ਼ਦ ਕੀਤੇ ਜਾਂਦੇ ਨੇ। ਤਾਂ ਕਰਕੇ ਉਸ ਨੂੰ ਲੈ ਕੇ ਵੀ ਲੁੱਕਆਊਟ ਨੋਟਿਸ ਇਸ ਕਰਕੇ ਜਾਰੀ ਕੀਤਾ, ਕਿਉਂਕਿ ਜੇ ਪਹਿਲਾਂ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਪਾਲ ਮਹਿਰੋਂ ਸੀ ਜਿਹੜਾ ਉਹ ਯੂਏਈ ਫਰਾਰ ਹੋ ਗਿਆ ਸੀਗਾ, ਕਿਉਂਕਿ ਪੁਲਿਸ ਨੂੰ ਪਹਿਲਾਂ ਹੀ ਕਿਤੇ ਨਾ ਕਿਤੇ ਸੀ ਕਿ ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਤਾਂ ਸਭ ਤੋਂ ਜ਼ਿਆਦਾ ਇਸ ਜਗ੍ਹਾ ਵਿਦੇਸ਼ ਵੇਖੇ ਜਾਂਦੇ ਨੇ। ਕਿਹਾ ਜਾਂਦਾ ਕਿ ਵਿਦੇਸ਼ ਦੇ ਵਿੱਚ ਚਲੇ ਜਾਂਦੇ ਨੇ। ਤਾਂ ਕਰਕੇ ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਯੂਏਈ ਫਰਾਰ ਹੋ ਗਿਆ ਸੀਗਾ, ਉਸ ਨੂੰ ਵੀ ਲਿਆਉਣ ਵਾਸਤੇ ਪੁਲਿਸ ਨੇ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਨੇ। ਪਰ ਦੂਸਰੇ ਪਾਸੇ ਜਿਹੜੇ ਹੋਰ ਮੁਜਰਮ ਨੇ, ਜਿਹੜੇ ਪੁਲਿਸ ਦੀ ਪਕੜ ਤੋਂ ਬਾਹਰ ਨੇ, ਉਹਨਾਂ ਦੇ ਖਿਲਾਫ ਵੀ ਪੁਲਿਸ ਨੇ ਵੱਡੀ ਕਾਰਵਾਈ ਦੇ ਤੌਰ ਤੇ ਦੇਖਿਆ ਜਾ ਰਿਹਾ ਔਰ ਲੁੱਕਆਊਟ ਨੋਟਿਸ ਹੈ ਜਿਹੜਾ ਉਹ ਰਣਜੀਤ ਸਿੰਘ ਦੇ ਖਿਲਾਫ ਜਾਰੀ ਕੀਤਾ ਹੈਗਾ ਜੀ।
ਹਾਂ, ਠੀਕ ਹੈ ਸੂਰਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਕਮਲ ਕੌਰ ਭਾਬੀ ਕਤਲ ਮਾਮਲੇ ਦੇ ਨਾਲ ਜੁੜੀ ਹੋਈ ਵੱਡੀ ਖਬਰ, ਇਸ ਕੇਸ ਦੇ ਵਿੱਚ ਆ ਪੁਲਿਸ ਨੇ ਇੱਕ ਹੋਰ ਮੁਲਜ਼ਮ ਦੇ ਖਿਲਾਫ ਲੁੱਕਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਤਰਨਤਾਰਨ ਦਾ ਰਹਿਣ ਵਾਲਾ ਇਹ ਰਣਜੀਤ ਸਿੰਘ ਨਾਮ ਦਾ ਮੁਲਜ਼ਮ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਮਹਿਰੋਂ ਦੇ ਖਿਲਾਫ ਇਹ ਨੋਟਿਸ ਜਾਰੀ ਕੀਤਾ ਗਿਆ। ਹਾਲਾਂਕਿ ਕਤਲ ਵਾਲੀ ਰਾਤ ਹੀ ਅੰਮ੍ਰਿਤਪਾਲ ਮਹਿਰੋਂ ਜੋ ਕਿ ਦੁਬਈ ਫਰਾਰ ਹੋ ਗਿਆ ਸੀ, ਜੋ ਪੁਲਿਸ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ ਤੇ ਇਸ ਕੇਸ ਦੇ ਵਿੱਚ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਏਅਰ ਇੰਡੀਆ ਦੇ ਪਲੇਨ ਦੀ ਐਮਰਜੈਂਸੀ ਲੈਂਡਿੰਗ ਹੋਈ ਹੈ। ਕੋਲਕਾਤਾ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਕੀਤੀ ਗਈ। ਤਕਨੀਕੀ ਖਰਾਬੀ ਜੋ ਕਿ ਵਜ੍ਹਾ ਦੱਸੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਜਹਾਜ਼ ਨੂੰ ਐਮਰਜੈਂਸੀ ਲੈਂਡ ਕੀਤਾ ਗਿਆ। ਸੈਨ ਫਰਾਂਸਿਸਕੋ ਤੋਂ ਦਰਅਸਲ ਇਹ ਫਲਾਈਟ।